ਦੋਵਾਂ ਦੀ ਵੀਡੀਓ ਐਡੀਟਿੰਗ ਸੇਮ ਹੋਏਗੀ। ਸੇਮ ਵੀਡੀਓ ਐਡਿਟ ਕਰੋ, ਆਪਣੀ ਵਾਇਸ ਦਿਓ, ਉਹਨੂੰ ਐਡਿਟ ਕਰੋ ਮਿਊਜ਼ਿਕ, ਤੇ ਤੁਸੀਂ ਮਹੀਨੇ ਦੇ ਘੱਟੋ ਘੱਟ ਮੈਂ ਕਹਿੰਦਾ ਘੱਟੋ ਘੱਟ ਮੈਂ ਕਹਿ ਰਿਹਾ ਤੁਸੀਂ ਪੰਜਾਹ ਹਜ਼ਾਰ ਰੁਪਏ ਨਾਰਮਲੀ ਕਮਾ ਲੈਣਾ। ਕਿਉਂਕਿ ਜੇ ਇਹ ਵੀਡੀਓ ਤਾਂ ਮੈਂ ਕਹਿੰਦਾ ਯਾਰ ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ। ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਗਾਈਡ ਤਾਂ ਕਰਦਾ ਪਿਆ ਵਾਂ। ਸਿਰਫ ਜਿਹੜਾ ਕਮਾਲ ਆ ਉਹ ਕਮਾਲ ਹੈਗਾ ਵਾ, ਸਿਰਫ ਵੀਡੀਓ ਐਡੀਟਿੰਗ ਦਾ ਕਮਾਲ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਦੋਸਤੋ, ਅੱਜ ਤੋਂ ਨਾ ਕੁਝ ਦਿਨ ਪਹਿਲਾਂ ਮੈਂ ਨਾ ਇੱਕ YouTube channel ਦੇ ਉੱਤੇ ਵੀਡੀਓ ਬਣਾਈ ਸੀ ਤੁਹਾਡੇ ਸਾਰਿਆਂ ਵਾਸਤੇ, ਤੇ ਮੈਂ ਤੁਹਾਨੂੰ ਦੱਸਿਆ ਸੀਗਾ ਮਤਲਬ ਤੁਸੀਂ ਨਾ ਜੀ ਕੇ ਜੀ ਕੇ ਯਾਨੀ ਕਿ ਜਨਰਲ ਨੌਲੇਜ ਦੇ ਉੱਤੇ ਨਾ ਤੁਸੀਂ ਆਪਣੇ ਇੱਕ YouTube channel ਬਣਾ ਸਕਦੇ ਹੋ। ਤੁਸੀਂ ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਹਾਡਾ ਜਿਹੜਾ YouTube channel ਆ ਨਾ ਬੜੀ ਛੇਤੀ ਗਰੋ ਹੋਏਗਾ। ਕਿਉਂਕਿ ਜਿਹੜਾ ਜੀ ਕੇ ਚੈਨਲ ਆ ਜੀ, ਜਨਰਲ ਨੌਲੇਜ ਵਾਲਾ ਚੈਨਲ ਆ ਨਾ, ਇਹ ਪੂਰੇ ਮਤਲਬ ਵਰਲਡ ਦੇ ਵਿੱਚ ਦੇਖਿਆ ਜਾਂਦਾ ਵਾ। ਕਿਉਂਕਿ ਦੇਖੋ ਇਹਦੀ ਬਹੁਤ ਜ਼ਿਆਦਾ ਮਤਲਬ ਵੀ ਲੋੜ ਪੈਂਦੀ ਹੈ। ਪਹਿਲਾਂ ਪਹਿਲਾਂ ਲੋਕ ਕੀ ਕਰਦੇ ਸੀ, ਮਤਲਬ ਜਦੋਂ ਮਤਲਬ ਉਹਨਾਂ ਨੇ ਐਗਜ਼ਾਮ ਦੇਣਾ ਹੁੰਦਾ ਸੀ ਨਾ, ਮਤਲਬ ਮੰਨ ਕੇ ਚਲੋ ਆਈ ਏ ਐਸ ਦਾ, ਪੀ ਸੀ ਐਸ ਦਾ, ਆਈ ਪੀ ਐਸ ਦਾ ਜਾਂ ਮਤਲਬ ਵੀ ਸਬ ਇੰਸਪੈਕਟਰ ਦਾ, ਕਿਸੇ ਦਾ ਵੀ ਮਤਲਬ ਉਹਨਾਂ ਨੇ ਐਗਜ਼ਾਮ ਦੇਣਾ ਹੁੰਦਾ ਸੀ ਨਾ, ਉਹਨਾਂ ਕਿਤਾਬਾਂ ਦੇ ਵਿੱਚੋਂ ਮਤਲਬ ਵੀ ਜਨਰਲ ਨੌਲੇਜ ਪੜ੍ਹਦੇ ਹੁੰਦੇ ਸੀ। ਜੀ ਕੇ ਦੀਆਂ ਕਿਤਾਬਾਂ ਲਿਆਉਂਦੇ ਸੀਗੇ ਤੇ ਉਹਦੇ ਵਿੱਚ ਜੀ ਕੇ ਪੜ੍ਹਦੇ ਹੁੰਦੇ ਸੀ। ਬਟ ਹੁਣ ਉਹ ਸਮਾਂ ਜਿਹੜਾ ਹਨਾ ਪੜ੍ਹਨ ਵਾਲਾ ਸਮਾਂ ਮਤਲਬ ਵਿੱਚ ਪਿੱਛੇ ਚਲੇ ਗਿਆ। ਹੁਣ ਜਿਹੜਾ ਅੱਜ ਦਾ ਸਮਾਂ ਵਾ, ਲੋਕ ਨਾ ਮੋਬਾਈਲ ਫੋਨ ਦੇ ਉੱਤੋਂ ਸੁਣਦੇ ਨੇ, ਮਤਲਬ ਵੀ ਮੋਬਾਈਲ ਫੋਨ ਦੇ ਉੱਤੋਂ ਸੁਣਦੇ ਨੇ ਜਿਨ੍ਹਾਂ ਨੇ ਮਤਲਬ ਜਨਰਲ ਨੌਲੇਜ ਦਾ ਮਤਲਬ ਵੀ ਪੇਪਰ ਦੇਣਾ ਹੁੰਦਾ। ਮਤਲਬ ਕਿਉਂਕਿ ਜਿਹੜਾ ਵੀ ਐਗਜ਼ਾਮ ਹੁੰਦਾ ਵਾ ਆਈ ਪੀ ਐਸ ਦਾ, ਆਈ ਏ ਐਸ ਦਾ ਜਾਂ ਪੀ ਸੀ ਐਸ ਦਾ ਜਾਂ ਸਬ ਇੰਸਪੈਕਟਰ ਦਾ, ਉਹਦੇ ਵਿੱਚ ਜਨਰਲ ਨੌਲੇਜ ਪਾਈ ਹੁੰਦੀ ਆ। ਪੈਂਤੀ ਤੋਂ ਪੰਜਾਹ ਪਰਸੈਂਟ ਨੌਲੇਜ ਉਹਨਾਂ ਨੇ ਜਨਰਲ ਨੌਲੇਜ ਦੇ ਸਵਾਲ ਪਾਏ ਹੁੰਦੇ ਆ। ਤਾਂ ਲੋਕ ਕੀ ਕਰਦੇ ਆ, ਕਿਤਾਬਾਂ ਨੂੰ ਪੜ੍ਹਨ ਦੀ ਬਜਾਏ ਕੀ ਕਰਦੇ ਆ, ਹੋਰ ਮਤਲਬ ਵੀ ਆਪਣੇ ਮੋਬਾਈਲ ਫੋਨ ਦੇ ਉੱਤੇ ਵੀਡੀਓ ਲਗਾ ਲੈਂਦੇ ਨੇ, ਪਲੇ ਕਰ ਲੈਂਦੇ ਨੇ ਤੇ ਉਹ ਸੁਣੀ ਜਾਂਦੇ ਨੇ। ਸੁਣਨ ਨਾਲ ਕੀ ਆ, ਮਤਲਬ ਵੀ ਛੇਤੀ ਨਾ ਬੰਦੇ ਨੂੰ ਯਾਦ ਹੋ ਜਾਂਦਾ, ਉਹਦੇ ਮਾਈਂਡ ਦੇ ਵਿੱਚ ਚੀਜ਼ ਬੈਠ ਜਾਂਦੀ ਹੈ। ਤੇ ਇਹ ਜਿਹੜੇ YouTube channel ਨੇ ਬਹੁਤ ਛੇਤੀ ਗਰੋ ਕਰਦੇ ਨੇ। ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਅਗਰ ਤੁਸੀਂ ਇਸ ਟੌਪਿਕ 'ਤੇ ਤੁਸੀਂ ਕੰਮ ਕਰ ਲੈਂਦੇ ਹੋ, ਤੁਹਾਡਾ ਜਿਹੜਾ YouTube channel ਬਹੁਤ ਛੇਤੀ ਗਰੋ ਕਰੇਗਾ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਕਮਾਉਣੇ ਛੇਤੀ ਸ਼ੁਰੂ ਕਰ ਦੋਗੇ ਇਸੇ। ਸੋ ਮੈਂ ਨਾ ਤੁਹਾਨੂੰ ਇੱਕ YouTube ਦੇ ਉੱਤੇ ਕਿ ਤੁਹਾਨੂੰ YouTube channel ਦਿਖਾਉਂਦਾ ਵਾਂ, ਉਹਨੇ ਮਤਲਬ ਬਣਾਇਆ ਹੋਇਆ, ਉਹਦੇ ਲੱਖਾਂ ਦੇ ਵਿੱਚ ਵਿਊ ਨੇ ਉਹਦੇ। ਤੁਸੀਂ ਆਹ ਸਾਈਡ ਦੇ ਉੱਤੇ ਦੇਖੋ ਜੀ, ਮੇਰੇ ਨਾ ਮੋਬਾਈਲ ਫੋਨ ਦੀ ਸਕਰੀਨ ਚੱਲਦੀ ਪਈ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ YouTube ਦੇ ਉੱਤੇ ਲੈ ਕੇ ਜਾਂਦਾ, ਮੈਂ ਇੱਥੇ ਸਰਚ ਕਰਦਾ ਵਾਂ B K B K ਸਟ V B K study, B K study show ਕਰਦਾ ਮੈਂ ਤੁਹਾਨੂੰ, ਤੁਸੀਂ ਦੇਖਿਓ ਤੁਸੀਂ ਹੈ ਨਾ। ਇਹ ਆ ਗਿਆ B B R G K, sorry B R G K study ਆ ਗਿਆ ਨਾ। ਆਹ ਦੇਖੋ ਇਹ ਆ ਵਾ, ਇਹ 'ਤੇ ਦੇਖੋ ਤੁਸੀਂ ਸਬਸਕ੍ਰਾਈਬਰ ਦੇਖੋ ਇਹਦੇ ਦੋ ਪੁਆਇੰਟ ਅੱਠ ਮਿਲੀਅਨ, ਅੱਠ ਮਿਲੀਅਨ, ਦੋ ਪੁਆਇੰਟ ਅਠਾਰਾਂ ਮਿਲੀਅਨ, ਸੋਰੀ ਦੋ ਪੁਆਇੰਟ ਅਠਾਰਾਂ ਮਿਲੀਅਨ ਸਬਸਕ੍ਰਾਈਬਰ ਨੇ ਇਹਦੇ। ਮੈਂ ਤੁਹਾਨੂੰ ਗਰੰਟੀ ਦਿੰਦਾ। ਆਹ ਦੇਖੋ ਵੀਡੀਓ ਦੇਖੋ ਕਿੱਦਾਂ ਦੇ ਪਾਉਂਦੇ ਆ, ਦੇਖੋ ਇਹਦਾ ਥੰਬਨੇਲ ਦੇਖੋ, ਇਹ ਇੱਕ ਇਮਲੀ ਖਾਣੇ ਸੇ ਕੌਣ ਸੀ ਬਿਮਾਰੀ ਠੀਕ ਹੋਤੀ ਹੈ, ਠੀਕ ਆ। ਉਸ ਤੋਂ ਬਾਅਦ ਟਾਟਾ ਨੇ ਜੇ ਕਿਆ ਬਣਾ ਡਾਲਾ, ਠੀਕ ਆ। ਅਗਲਾ ਜੋ ਜ਼ਿਆਦਾ ਅੰਡੇ ਖਾਣੇ ਸੇ ਕਿਆ तेज़ी से बढ़ता है। ਦੇਖੋ ਸਸਪੈਂਸ ਦਿੱਤਾ ਹੋਇਆ ਨਾ ਇਹਦੇ ਵਿੱਚ। ਅਗਲਾ ਆ ਗਿਆ ਸਫੇਦ ਸੇਬ ਕਹਾਂ ਪਾਇਆ ਜਾਂਦਾ ਹੈ। ਦੇਖੋ ਇਹ ਤੁਹਾਨੂੰ ਵੀ ਨਹੀਂ ਪਤਾ ਹੈਗਾ, ਠੀਕ ਆ। ਉਸ ਤੋਂ ਬਾਅਦ ਆ ਜਾਓ ਕੱਚਾ ਆਮ ਖਾਣੇ ਕੇ खाने से कौन सी बीमारी ठीक होती है। देखो गर्म पानी पीने से कौन सी बीमारी ठीक होती है। नहाते टाइम पेशाब लगना किस बीमारी का लक्षण है। ਦੇਖੋ ਇਹਦੇ ਥੰਬਨੇਲ ਦੇਖੋਗੇ, ਅਗਰ ਮੈਂ ਇਸ YouTube channel ਨੂੰ ਓਪਨ ਕਰਦਾ ਵਾਂ, ਓਪਨ ਕਰਕੇ ਦੇਖੋ ਵੀਹ ਘੰਟੇ ਹੋਏ ਆ ਜੇ, ਵੀਹ ਘੰਟੇ ਦੇ ਵਿੱਚ ਚਾਰ ਹਜ਼ਾਰ ਵਿਊ ਨੇ ਇਹਦੇ, ਇੱਕ ਦਿਨ ਦੇ ਵਿੱਚ ਤੇਈ ਸੌ, ਠੀਕ ਆ। ਅਗਲੇ ਆਏ ਤਿੰਨ ਦਿਨ ਦੇ ਵਿੱਚ ਤਰਤਾਲੀ ਹਜ਼ਾਰ, ਛੱਬੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ, ਚੌਦਾਂ ਹਜ਼ਾਰ ਵਿਊ। ਦੇਖੋ ਤੁਸੀਂ ਇਹ YouTube channel ਦੇ ਥੰਬਨੇਲ ਦੇਖੋ, ਤੁਸੀਂ ਥੰਬਨੇਲ ਦੇਖੋ ਕਿੱਦਾਂ ਦੇ ਹਨਾ। ਇਹਦੀ ਮੈਂ ਤੁਹਾਨੂੰ ਇੱਕ ਵੀਡੀਓ ਪਲੇ ਕਰਕੇ ਦਿਖਾ ਦਿੰਦਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਇਹਦੇ ਵਿੱਚ ਦੇਖੋ ਇਹਨਾਂ ਨੇ ਕਿੱਦਾਂ ਪਾਇਆ। ਦੇਖੋ ਵੀਡੀਓ ਸਿੰਪਲ ਨੋਰਮਲੀ ਸਕਰੀਨਸ਼ਾਟ ਖਿੱਚੇ ਹੋਏ ਨੇ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਇਹਦੀ ਆਵਾਜ਼ ਘੱਟ ਕਰ ਦਿੰਦਾ ਵਾਂ, ਠੀਕ ਹੈ। ਤੁਸੀਂ ਇਹਨਾਂ ਨਾਲ ਸਿਰਫ ਉਹ ਪਾਏ ਆ, ਤੁਸੀਂ ਇਹ ਚੈਨਲ ਤੇ ਇੱਕ ਵਾਰੀ ਜਾ ਕੇ ਨਾ, ਤੁਸੀਂ ਇਹ ਚੈਨਲ ਦੇ ਉੱਤੇ ਜਾ ਕੇ ਤੁਸੀਂ ਮਤਲਬ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਚੈਨਲ ਨੂੰ ਕਿਵੇਂ ਬਣਾਉਣਾ ਵਾ। ਕੁਛ ਵੀ ਨਹੀਂ ਹੈਗਾ, ਸਕਰੀਨਸ਼ਾਟ, ਸਿਰਫ ਸਕਰੀਨਸ਼ਾਟ ਖਿੱਚੇ ਹੋਏ ਨੇ, ਸਕਰੀਨਸ਼ਾਟ ਖਿੱਚ ਕੇ ਇਹਨਾਂ ਨੇ ਲਗਾਏ ਹੋਏ ਨੇ ਤੇ ਸਿਰਫ ਆਪਣੀ ਵੌਇਸ ਦਿੱਤੀ ਹੋਈ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਵੀਰ ਜੀ ਮਤਲਬ ਵੀ ਅਸੀਂ ਆਪਣੀ ਵੌਇਸ ਦੇ ਉੱਤੇ ਕੰਮ ਕਰਨਾ ਚਾਹੁੰਦੇ, ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਉਹ ਇਹ ਚੈਨਲ ਬਣਾ ਸਕਦੇ ਨੇ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਤੁਸੀਂ ਇਹ ਟੌਪਿਕ ਲੈ ਕੇ ਕਿੱਥੋਂ ਨਾ ਲੱਭਣਾ ਕਿੱਥੋਂ ਆ, ਤੁਸੀਂ ਕੁਛ ਨਹੀਂ ਕਰਨਾ, ਗੂਗਲ ਬਾਬਾ ਹੈਗਾ ਵਾ, ਗੂਗਲ ਦੇ ਉੱਤੇ ਜਾਓ, ਗੂਗਲ ਦੇ ਉੱਤੇ ਜਾ ਕੇ ਤੁਸੀਂ ਸਰਚ ਕਰੋ ਜੀ, ਮਤਲਬ ਜੀ ਕੇ ਦੇ ਕੁਛ ਵੀ ਪੰਜ ਸਵਾਲ ਲੱਭ ਲਓ, ਪੰਜ ਸਵਾਲ ਲੱਭ ਲਓ, ਪੰਜ ਸਵਾਲ ਦੇ ਤੁਸੀਂ ਲੱਭ ਲਓ, ਪੰਜ ਸਵਾਲਾਂ ਦੀ ਘੱਟੋ ਘੱਟ ਤੁਹਾਡੀ ਪੰਜ ਤੋਂ ਲੈ ਕੇ ਸੱਤ ਮਿੰਟ, ਪੰਜ ਤੋਂ ਲੈ ਕੇ ਸੱਤ ਮਿੰਟ ਕਿਵੇਂ ਨਹੀਂ ਲੱਭਣੀ ਆ। ਤੁਸੀਂ ਲਿਖ ਲਓ ਸਬਸੇ ਬੜਾ ਸਮੁੰਦਰ ਕਹਾਂ ਪੇ ਹੈ, ਠੀਕ ਆ, ਸਬਸੇ ਬੜਾ ਸਮੁੰਦਰ ਕਹਾਂ ਪੇ, ਨੰਬਰ ਇੱਕ ਤੇ ਆ ਗਿਆ। ਨੰਬਰ ਦੋ ਤੇ ਲਿਖ ਲਓ ਦੁਨੀਆ ਕੇ ਸਬਸੇ ਅਮੀਰ ਪੰਜ ਆਦਮੀ ਕੌਣ ਹੈ, ਉਹ ਆ ਗਏ। ਉਸ ਤੋਂ ਬਾਅਦ ਆ ਜਾਓ ਦੁਨੀਆ ਕੀ ਸਬਸੇ ਬੜੀ ਨਦੀ ਕੌਣ ਸੀ ਹੈ, ਹਾਂ ਦੁਨੀਆ ਦਾ ਸਬਸੇ ਲੰਬਾ ਇਨਸਾਨ ਕੌਣ ਹੈ। ਤੁਸੀਂ ਇੱਦਾਂ ਦੇ ਬਣਾਓ, ਤੁਸੀਂ ਸਰਚ ਕਰੋਗੇ ਉਹ ਤੁਹਾਨੂੰ ਲੱਭ ਜਾਏਗਾ। ਤੁਸੀਂ ਕੀ ਕਰਨਾ, ਉਹ ਨਾ ਮਤਲਬ ਨਾਂ ਲਿਖ ਕੇ ਰੱਖ ਲੈਣੇ, ਜਿਵੇਂ ਮੈਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖਾਇਆ ਵਾ। ਤੁਸੀਂ ਨਾ ਪਹਿਲਾਂ ਇੱਕ ਵਾਰੀ ਆਹ YouTube channel ਦੇ ਉੱਤੇ ਜਾਓ ਜੀ, ਤੁਸੀਂ ਲਿਖੋ B R G K study ਲਿਖੋ, ਤੁਹਾਨੂੰ ਆ ਜਾਏਗਾ, ਤੁਹਾਨੂੰ ਨਾ ਅੰਦਾਜ਼ਾ ਹੋ ਜਾਊਗਾ ਵੀਡੀਓ ਕਿੱਦਾਂ ਬਣਾਉਣੀ ਆ। ਫਿਰ ਕੀ ਆ, ਕੁਛ ਵੀ ਨਹੀਂ ਕਰਨਾ, ਸਿਰਫ ਸਕਰੀਨਸ਼ਾਟ ਖਿੱਚ ਕੇ ਲਗਾਏ ਹੋਏ ਆ ਤੇ ਉਹਦੀ ਵੀਡੀਓ ਐਡੀਟਿੰਗ ਕੀਤੀ ਹੋਈ ਆ, ਹੋਰ ਕੁਛ ਵੀ ਨਹੀਂ ਕੀਤਾ। ਨਾ ਇਹਦੇ ਵਿੱਚ ਮਿਊਜ਼ਿਕ ਹੈਗਾ, ਮਿਊਜ਼ਿਕ ਵੀ ਨਹੀਂ ਹੈਗਾ, ਵੀਡੀਓ ਵੀ ਨਹੀਂ ਹੈਗੀ ਇਹਦੇ ਵਿੱਚ, ਵੀਡੀਓ ਫੁਟੇਜ ਵੀ ਨਹੀਂ ਹੈਗੀ ਇਹਦੇ ਵਿੱਚ, ਨਾ ਮਿਊਜ਼ਿਕ ਨਾ ਵੀਡੀਓ ਫੁਟੇਜ ਹੈਗੀ, ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਕੀ ਆ, ਸਿਰਫ ਆਪਣੀ ਵੋਇਸ ਆ, ਵੋਇਸ ਆ ਤੇ ਐਡੀਟਿੰਗ ਆ, ਐਡੀਟਿੰਗ ਆ, ਠੀਕ ਆ। ਵੋਇਸ ਤੁਸੀਂ ਆਪਣੀ ਰਿਕਾਰਡ ਕਰ ਹੀ ਲੈਣੀ ਆ, ਉਹ ਤੁਹਾਨੂੰ ਪਤਾ ਲੱਗ ਗਿਆ। ਐਡੀਟਿੰਗ, ਐਡੀਟਿੰਗ ਦਾ ਵੀ ਐਨ ਵੀ ਆਪਣੇ ਮੋਬਾਈਲ ਤੋਂ ਵੀ ਤੁਸੀਂ ਕਰਨੀ ਆ, ਵੀ ਐਨ ਵੀਡੀਓ ਐਡੀਟਰ ਤੁਸੀਂ ਡਾਊਨਲੋਡ ਕਰ ਲੈਣਾ। ਅਗਰ ਤੁਹਾਨੂੰ ਵੀ ਐਨ ਦੇ ਉੱਤੇ ਵੀਡੀਓ ਐਡੀਟਿੰਗ ਕਰਨੀ ਨਹੀਂ ਹੁੰਦੀ ਹੈਗੀ, ਉਹਦੇ ਤੇ ਵੀ ਨਾ ਆਲਰੇਡੀ ਵੀ ਐਨ ਤੇ ਮੈਂ ਸੱਤ ਲੈਸਨ, ਪੂਰਾ ਕਵਰ ਕੀਤਾ ਹੋਇਆ ਵਾ ਤੁਸੀਂ ਕਿਵੇਂ ਵੀਡੀਓ ਐਡੀਟਿੰਗ ਕਰਨੀ ਆ। ਉਹ ਤਾਂ ਮੈਂ ਇਕੱਲੀ ਇਕੱਲੀ ਚੀਜ਼, ਇਕੱਲੇ ਇਕੱਲੇ ਟੂਲ, ਮੈਂ ਟੌਪਿਕ ਤੇ ਕੰਮ ਕੀਤਾ ਹੋਇਆ ਵਾ। ਅਗਰ ਤੁਸੀਂ ਮੇਰੀ ਸੀਰੀਜ਼ ਨਹੀਂ ਦੇਖੀ ਤਾਂ ਪਲੀਜ਼ ਮੇਰੇ ਚੈਨਲ ਦੇ ਉੱਤੇ ਜਾ ਕੇ ਨਾ ਤੁਸੀਂ ਉਹ ਸੀਰੀਜ਼ ਨੂੰ ਇੱਕ ਵਾਰੀ ਜਾ ਕੇ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ। ਹਾਂ, ਅਗਰ ਤੁਸੀਂ ਫਿਰ ਵੀ ਕਹਿੰਦੇ ਹੋ ਕਿ ਵੀਰ ਜੀ ਮਤਲਬ ਵੀ ਸਾਨੂੰ ਆਹ ਜੀ ਕੇ ਦੇ ਉੱਤੇ ਜੀ ਕੇ ਦੇ ਉੱਤੇ ਮਤਲਬ ਵੀ ਅਸੀਂ ਸਾਨੂੰ ਐਡੀਟਿੰਗ ਕਰਨੀ ਸਿਖਾਓ, ਉਹਦੇ ਤੇ ਨਾ ਮੈਂ ਅਲੱਗ ਤੋਂ ਅਗਰ ਨਹੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਜੀ ਕੇ ਦੀ ਵੀਡੀਓ ਨੂੰ ਤੁਸੀਂ ਮਤਲਬ ਕਿਵੇਂ ਐਡਿਟ ਕਰਨਾ ਵਾ। ਅਗਰ ਤੁਸੀਂ ਚਾਹੁੰਦੇ ਹੋ ਮੈਂ ਤੁਹਾਨੂੰ ਐਡਿਟ ਕਰਕੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ। ਜਦੋਂ ਦਸ ਤੋਂ ਵੱਧ ਦਸ ਤੋਂ ਜ਼ਿਆਦਾ ਕਮੈਂਟ ਆ ਗਏ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਅਗਲੀ ਵਾਰੀ ਮੈਂ ਤੁਹਾਨੂੰ ਜੀ ਕੇ ਦੇ ਬਾਰੇ ਦੱਸ ਦਾਂਗਾ, ਜੀ ਕੇ ਦੀ ਵੀਡੀਓ ਨੂੰ ਤੁਸੀਂ ਕਿਵੇਂ ਐਡਿਟ ਕਰਨਾ ਵਾ, ਉਹ ਉਹਦੇ ਤੇ ਮੈਂ ਵੀਡੀਓ ਬਣਾ ਦੂੰਗਾ। ਠੀਕ ਹੈ ਜੀ, ਤੁਸੀਂ ਦਸ ਕਮੈਂਟ ਕਰ ਦਿਓ। ਉਸ ਤੋਂ ਬਾਅਦ ਜਦੋਂ ਤੁਹਾਡਾ ਸਾਰਾ ਕੁਝ ਹੋ ਗਿਆ, ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ। ਡੇਲੀ ਤੁਸੀਂ ਇੱਕ ਵੀਡੀਓ ਅਪਲੋਡ ਕਰਨੀ ਹੀ ਕਰਨੀ ਹੈ, ਡੇਲੀ ਇੱਕ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ। ਜੇ ਤੁਸੀਂ Google ਦੇ ਉੱਤੋਂ ਤੁਸੀਂ ਨਹੀਂ ਲਿਆ ਲੱਭ ਸਕਦੇ ਸਵਾਲ, ਤੁਸੀਂ ਕਿਤਾਬ ਦੇ ਵਿੱਚ ਲਿਆਓ ਇੱਕ, ਯੂ ਉੱਥੋਂ ਜਾਓ ਕਿਤਾਬਾਂ ਦੇ ਬਾਜ਼ਾਰ ਦੇ ਵਿੱਚ, ਉੱਥੋਂ ਇੱਕ ਕਿਤਾਬ ਲਿਆਓ ਜੀ ਕੇ ਦੀ, ਉਹਨੂੰ ਕਹੋ ਵੀ ਤੁਹਾਨੂੰ ਜੀ ਕੇ ਦੀ ਕਿਤਾਬ ਦੇ ਦੇ ਇੱਕ ਹਿੰਦੀ ਦੇ ਵਿੱਚ, ਹਿੰਦੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ, ਬਸ ਦੋ ਕਿਤਾਬਾਂ ਲਿਆਓ ਹਿੰਦੀ ਤੇ ਪੰਜਾਬੀ ਦੀਆਂ, ਦੋਵਾਂ ਦੀ ਵੀਡੀਓ ਐਡੀਟਿੰਗ ਸੇਮ ਹੋਏਗੀ, ਸੇਮ ਵੀਡੀਓ ਐਡਿਟ ਕਰੋ, ਆਪਣੀ ਵਾਇਸ ਦਿਓ, ਉਹਨੂੰ ਐਡਿਟ ਕਰੋ, ਮਿਊਜ਼ਿਕ ਲਗਾਉਣ ਦੀ ਲੋੜ ਨਹੀਂ ਹੈਗੀ, ਵੀਡੀਓ ਦੀ ਫੁਟੇਜ ਲਿਆਉਣ ਦੀ ਲੋੜ ਨਹੀਂ ਹੈਗੀ, ਉੱਤੇ ਅਪਲੋਡ ਕਰੋ। ਤੁਹਾਨੂੰ ਮੈਂ ਗਰੰਟੀ ਦੇਤੀ ਤੁਹਾਡਾ ਚੈਨਲ ਦਸ ਤੋਂ ਪੰਦਰਾਂ ਦਿਨ ਦੇ ਵਿੱਚ, ਤੁਹਾਡਾ ਚੈਨਲ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤੁਹਾਡਾ ਚੈਨਲ ਜਿਹੜਾ ਵਾਇਰਲ ਹੋ ਜਾਣਾ ਵਾ। ਤੇ ਤੁਸੀਂ ਮਹੀਨੇ ਦੇ ਘੱਟੋ ਘੱਟ ਮੈਂ ਕਹਿੰਦਾ ਘੱਟੋ ਘੱਟ ਮੈਂ ਕਹਿ ਰਿਹਾ ਤੁਸੀਂ ਪੰਜਾਹ ਹਜ਼ਾਰ ਰੁਪਇਆ ਨਾਰਮਲੀ ਕਮਾ ਲੈਣਾ, ਕਿਉਂਕਿ ਜਿਹੜੇ ਇਹ ਵੀਡੀਓ ਸਾਰਿਆਂ ਨਾਲੋਂ ਵੱਧ ਦੇਖੇ ਜਾਂਦੇ ਨੇ, ਕਿਉਂਕਿ ਜਿਹੜੇ ਐਗਜ਼ਾਮ ਨੇ ਪੀ ਸੀ ਐਸ ਦੇ, ਆਈ ਪੀ ਐਸ ਦੇ, ਹੈ ਨਾ, ਸਬ ਇੰਸਪੈਕਟਰ ਦੇ ਜਾਂ ਕੋਈ ਹੋਰ, ਉਹ ਮਤਲਬ ਵੀ ਹੁੰਦੇ ਰਹਿੰਦੇ ਨੇ ਦੋ ਦੋ ਮਹੀਨੇ ਬਾਅਦ, ਤਿੰਨ ਤਿੰਨ ਮਹੀਨੇ ਬਾਅਦ, ਚਾਰ ਚਾਰ ਮਹੀਨੇ ਬਾਅਦ, ਇੱਕ ਇੱਕ ਮਹੀਨੇ ਬਾਅਦ ਵੀ ਹੁੰਦੇ ਰਹਿੰਦੇ ਨੇ। ਤੇ ਇਹ ਜਿਹੜੀ ਵੀਡੀਓ ਨੇ ਬਹੁਤ ਜ਼ਿਆਦਾ ਦੇਖੇ ਜਾਂਦੇ ਨੇ। ਦੇਖੋ, ਜੇ ਤਾਂ ਤੁਸੀਂ ਪੰਜਾਬੀ ਦੇ ਵਿੱਚ ਬਣਾਓਗੇ, ਪੰਜਾਬੀ ਦੇ ਵਿੱਚ ਤੁਹਾਡੀ ਤੁਹਾਡੀ ਪੰਜਾਬ ਦੀ ਆਡੀਅੰਸ ਆ ਜਿਹੜੀ, ਪੰਜਾਬ ਦੀ ਆਡੀਅੰਸ ਆ ਉਹ ਮਤਲਬ ਵੀ ਇਕੱਲੇ ਉਹ ਹੋ ਜਾਏਗੀ, ਕਵਰ ਹੋ ਜਾਏਗੀ। ਜੇ ਤੁਸੀਂ ਹਿੰਦੀ ਦੇ ਵਿੱਚ ਕਰੋਗੇ, ਹਿੰਦੀ ਦੇ ਵਿੱਚ ਪੰਜਾਬੀ ਆਡੀਅੰਸ ਵੀ ਕਵਰ ਹੋਏਗੀ ਤੇ ਆਪਣੀ ਜਿਹੜੀ ਪੂਰੇ ਹਿੰਦੁਸਤਾਨ ਦੀ ਆਡੀਅੰਸ ਆ ਜਿਹੜੀ ਉਹ ਵੀ ਕਵਰ ਹੋ ਜਾਏਗੀ। ਇਹਦੇ ਨਾਲ ਤੁਹਾਡੇ ਚੈਨਲ ਜਿਹੜਾ ਛੇਤੀ ਵਾਇਰਲ ਹੋਏਗਾ, ਪੰਜਾਬ ਵਾਲੇ ਵੀ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਗੇ ਤੇ ਹਿੰਦੀ ਵਾਲੇ ਵੀ ਕਰਨਗੇ। ਤੁਸੀਂ ਉਹ ਚੈਨਲ ਨੂੰ ਜਾ ਕੇ ਦੇਖੋ ਇੱਕ ਵਾਰੀ ਬੀ ਆਰ ਜੀ ਕੇ ਸਟੱਡੀ ਨੂੰ, ਉਹਨੂੰ ਜਾਂ ਦੇਖਣ ਤੋਂ ਬਾਅਦ ਤੁਸੀਂ ਉਸ ਤਰ੍ਹਾਂ ਦੀ ਵੀਡੀਓ ਬਣਾਉਣੀ ਆ। ਅਗਰ ਤੁਸੀਂ ਕਹਿੰਦੇ ਹੋ ਤਾਂ ਪਲੀਜ਼ ਦਸ ਕਮੈਂਟ ਕਰ ਦਿਓ ਇਸ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਛੇਤੀ ਤੋਂ ਛੇਤੀ ਫਿਰ ਉਹ ਵੀਡੀਓ ਵੀ ਬਣਾ ਕੇ ਦੇ ਦਾਂਗਾ ਵੀ ਤੁਸੀਂ ਜੀ ਕੇ ਵਾਲੀ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਵੈਸੇ ਤਾਂ ਮੈਂ ਆਲਰੇਡੀ ਵੀ ਐਨ ਦੇ ਉੱਤੇ ਬਣਾਈ ਹੋਈ ਆ ਤੁਸੀਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਅਗਰ ਤੁਸੀਂ ਕਹਿੰਦੇ ਹੋ ਫਿਰ ਵੀ ਮੈਂ ਇਸ ਜੀ ਕੇ ਦੇ ਉੱਤੇ ਇੱਕ ਅਲੱਗ ਤੋਂ ਇੱਕ ਵੀਡੀਓ ਐਡਿਟ ਕਰਕੇ ਮੈਂ ਦੱਸ ਦੂੰਗਾ। ਇਹਦੇ ਵਿੱਚ ਸਿਰਫ ਸਿਰਫ ਜਿਹੜਾ ਕਮਾਲ ਆ ਉਹ ਕਮਾਲ ਹੈਗਾ ਵਾ ਸਿਰਫ ਵੀਡੀਓ ਐਡੀਟਿੰਗ ਦਾ ਕਮਾਲ ਆ। ਇਹ ਟੌਪਿਕ ਆ ਜਿਹੜਾ ਬਹੁਤ ਵਧੀਆ ਵਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਸਿਰਫ ਮਤਲਬ ਵੀ ਆਪਣੀ ਵਾਇਸ ਦੇ ਉੱਤੇ ਕੰਮ ਕਰਨਾ ਚਾਹੁੰਦੇ ਹਾਂ, ਇਹ ਚੈਨਲ ਉਹਨਾਂ ਵਾਸਤੇ ਬਹੁਤ ਵਧੀਆ ਵਾ।
ਸੋ ਅਗਰ ਤੁਸੀਂ ਇਹ ਟੌਪਿਕ ਤੇ ਵੀ ਤੁਸੀਂ ਕੰਮ ਨਹੀਂ ਨਾ ਕਰ ਸਕਦੇ, ਫਿਰ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਜਿਹੜੇ ਕਹਿੰਦੇ ਕਿ ਯਾਰ ਵੀਰ ਜੀ ਪੈਸਾ ਕਮਾਉਣਾ ਬਹੁਤ ਔਖਾ ਵਾ, ਸਾਡੇ ਕੋਲ ਪੈਸੇ ਨਹੀਂ ਕਮਾਏ ਜਾ ਰਹੇ, ਅਸੀਂ ਕੀ ਕਰੀਏ, ਕਿੱਦਾਂ ਕਰਨਾ ਵਾ, ਤਾਂ ਮੈਂ ਕਹਿੰਦਾ ਯਾਰ ਪੈਸਾ ਕਮਾਉਣਾ ਕੋਈ ਔਖਾ ਨਹੀਂ ਹੈਗਾ। ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਗਾਈਡ ਤਾਂ ਕਰਦਾ ਪਿਆ ਵਾਂ, ਤੁਸੀਂ ਖੁਦ ਹੀ ਨਹੀਂ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਹੁਣ ਫਿਰ ਦੱਸੋ ਮੈਂ ਕੀ ਕਰਾਂ, ਠੀਕ ਹੈ ਨਾ? ਇਹ ਤਾਂ ਹੁਣ ਤੁਹਾਡੇ ਉੱਤੇ ਡਿਪੈਂਡ ਕਰਦਾ ਵਾ, ਤੁਹਾਨੂੰ ਸਹੀ ਰਸਤਾ ਦਿਖਾਉਣਾ, ਤੁਹਾਨੂੰ ਸਮਝਾਉਣਾ, ਉਹ ਕੰਮ ਮੇਰਾ ਵਾ। ਮੈਂ ਤੁਹਾਨੂੰ ਸਹੀ ਤਰੀਕੇ ਨਾਲ ਤੁਹਾਨੂੰ ਸਮਝਾ ਵੀ ਰਿਹਾ ਵਾਂ, ਸਹੀ ਰਸਤੇ ਤੁਹਾਨੂੰ ਪਾ ਵੀ ਰਿਹਾ ਵਾਂ। ਹੁਣ ਕੰਮ ਤਾਂ ਤੁਸੀਂ ਕਰਨਾ ਵਾ ਨਾ। ਜੇ ਤੁਸੀਂ ਕੰਮ ਵੀ ਨਹੀਂ ਕਰੋਗੇ, ਤੁਸੀਂ ਬਹਾਨੇ ਬਣਾਈ ਜਾਓਗੇ, ਫਿਰ ਥੋੜ੍ਹੀ ਤੁਸੀਂ ਮਤਲਬ ਅੱਗੇ ਵੱਧ ਸਕੋਗੇ। ਨਾ ਤੁਸੀਂ ਅੱਗੇ ਵੱਧ ਸਕਦੇ, ਨਾ ਤੁਸੀਂ ਆਪਣੀ ਜ਼ਿੰਦਗੀ 'ਚ ਸਕਸੈਸ ਹੋਵੋਗੇ, ਨਾ ਤੁਸੀਂ ਕਦੇ ਪੈਸਾ ਕਮਾ ਸਕੋਗੇ। ਜਿਵੇਂ ਦੀ ਤੁਹਾਡੀ ਹਾਲਾਤ ਹੈਗੀ ਆ, ਤੁਸੀਂ ਹਾਲਾਤ ਤੁਹਾਡੇ ਉੱਦਾਂ ਦੇ ਹੀ ਰਹਿਣੇ ਆ। ਤੁਹਾਡੇ ਹਾਲਾਤ ਤੁਸੀਂ ਖੁਦ ਹੀ ਬਦਲਣੇ ਆ, ਤੁਹਾਡੇ ਹਾਲਾਤ ਕਿਸੇ ਹੋਰ ਨੇ ਨਹੀਂ ਬਦਲਣੇ ਹੈਗੇ। ਸੋ ਇਸ ਕਰਕੇ ਮਿਹਨਤ ਕਰੋ, ਬਹਾਨੇ ਬਣਾਉਣੇ ਬੰਦ ਕਰ ਦਿਓ ਜੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਮੈਨੂੰ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ ਜੀ। ਸੋ ਦੋਸਤੋ ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ ਮਿਲਦਾ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।